ਬੀਅੰਤ ਸਿੰਘ ਦਾ ਜਨਮ ਉੱਨੀ ਫਰਵਰੀ ਉੱਨੀ ਸੌ ਬਾਈ ਨੂੰ ਲੁਧਿਆਣਾ ਜ਼ਿਲ੍ਹੇ ਦੇ ਬ੍ਰਹਮਪੁਰਾ ਪਿੰਡ ਵਿੱਚ ਹੋਇਆ। ਉਹ ਕਾਂਗਰਸ ਪਾਰਟੀ ਦੇ ਵਫਾਦਾਰ ਆਗੂ ਸਨ। ਉਹਨਾਂ ਨੇ ਆਪਣਾ ਸਿਆਸੀ ਜੀਵਨ ਇੱਕ ਸਰਪੰਚ ਵਜੋਂ ਸ਼ੁਰੂ ਕੀਤਾ ਤੇ ਧੀਰੇ-ਧੀਰੇ ਵਿਧਾਇਕ, ਮੰਤਰੀ ਅਤੇ ਫਿਰ ਪੰਜਾਬ ਦੇ ਮੁੱਖ ਮੰਤਰੀ ਬਣੇ। ਇੱਕ ਹਜ਼ਾਰ ਨੌਂ ਪਾਰਟੀਆਂ ਨੇ ਚੋਣਾਂ ਦਾ ਬਾਈਕਾਟ ਕੀਤਾ ਸੀ, ਪਰ ਕਾਂਗਰਸ ਨੇ ਚੋਣਾਂ ਲੜੀਆਂ ਅਤੇ ਬੀਅੰਤ ਸਿੰਘ ਮੁੱਖ ਮੰਤਰੀ ਬਣੇ। ਉਹਨਾਂ ਨੇ ਪੰਜਾਬ ਵਿੱਚ ਆਮ ਜੀਵਨ ਸੁਧਾਰਨ ਅਤੇ ਕਾਨੂੰਨ ਵਿਵਸਥਾ ਵਾਪਸ ਲਿਆਂਦੇ ਲਈ ਕੜੇ ਅਤੇ ਵਾਰ-ਵਾਰ ਵਿਵਾਦਿਤ ਕਦਮ ਚੁੱਕੇ। ਪੰਜਾਬ ਪੁਲਿਸ ਨੂੰ ਪੂਰੀ ਛੂਟ ਦਿੱਤੀ ਗਈ ਕਿ ਉਹ ਅੱਤਵਾਦ ਖਤਮ ਕਰੇ, ਜਿਸ ਕਾਰਨ ਕਈਆਂ ਨੂੰ ਮਾਰਿਆ ਗਿਆ ਜਾਂ ਗਾਇਬ ਕਰ ਦਿੱਤਾ ਗਿਆ। ਉਹਨਾਂ ਦੀ ਸਰਕਾਰ ਅਤੇ ਪੁਲਿਸ ਨੇ ਲਗਭਗ ਇੱਕ ਹਜ਼ਾਰ ਨੌਂ ਸੌ ਤਰਾਨਵੇਂ ਤੱਕ ਪੰਜਾਬ ਵਿੱਚ ਅੱਤਵਾਦ ਨੂੰ ਲਗਭਗ ਖਤਮ ਕਰ ਦਿੱਤਾ। ਕਈ ਲੋਕ ਉਹਨਾਂ ਨੂੰ ਅੱਤਵਾਦ ਖਤਮ ਕਰਨ ਵਾਲਾ ਆਗੂ ਮੰਨਦੇ ਹਨ, ਜਦਕਿ ਕੁਝ ਲੋਕ ਉਹਨਾਂ ਦੇ ਕਦਮਾਂ ਨੂੰ ਮਨੁੱਖੀ ਅਧਿਕਾਰਾਂ ਵਿਰੁੱਧ ਦੱਸਦੇ ਹਨ। ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਨੂੰ ਚੰਡੀਗੜ੍ਹ ਸਿਵਲ ਸਚਿਵਾਲੇ ਦੇ ਬਾਹਰ ਉਹਨਾਂ ਦੀ ਕਾਰ ਬੰਬ ਧਮਾਕੇ ਵਿੱਚ ਮੌਤ ਹੋ ਗਈ। ਇਸ ਹਮਲੇ ਵਿੱਚ ਬੀਅੰਤ ਸਿੰਘ, ਉਹਨਾਂ ਦੇ ਸੁਰੱਖਿਆ ਅਧਿਕਾਰੀ ਦਿਲਾਵਰ ਸਿੰਘ ਅਤੇ ਹੋਰ ਸਤਾਰਾਂ ਲੋਕ ਮਾਰੇ ਗਏ।